ਹਾਂਜੀ, Jai peera di। ਆਓ ਮੈਂ ਤੁਹਾਨੂੰ ਪੀਰਾਂ ਦੀ ਦਰਗਾਹ 'ਤੇ ਲੈ ਕੇ ਚੱਲਦੀ ਹਾਂ। ਦੇਖੋ ਕਿਵੇਂ ਰੋਟ ਤਿਆਰ ਕੀਤਾ ਜਾਂਦਾ ਏ। ਆਹ ਰੋਟ ਤਿਆਰ ਹੋ ਗਿਆ। ਤਿਆਰ ਹੋ ਕੇ ਐਵੇਂ ਦੇ ਪੀਸ ਕਰ ਲਏ ਜਾਂਦੇ ਨੇ। ਫਿਰ ਭੋਗ ਲਾਇਆ ਜਾਂਦਾ ਏ। ਸਭ ਤੋਂ ਪਹਿਲਾਂ ਆਟਾ ਗੁੰਨਿਆ ਜਾਂਦਾ ਏ। ਆਟਾ ਗੁੰਨ ਕੇ ਆਹ ਮਸ਼ੀਨ ਦੇ ਵਿੱਚ ਰੱਖ ਦੇਣਾ ਵਾ ਟਰੇ 'ਚ ਪਾ ਕੇ। ਕੁਝ ਘੰਟੇ ਬਾਅਦ ਰੋਟ ਤਿਆਰ ਹੋ ਜਾਂਦਾ ਏ। ਹਾਂਜੀ, ਆਹ ਮਸ਼ੀਨ ਆ ਰੋਟ ਵਾਲੀ। ਰੋਟ ਲਾਉਣ ਦੇ ਪੰਜ ਸੌ ਰੁਪਈਆ ਲੈਂਦੇ ਨੇ। ਹਾਂਜੀ, ਰੋਟ ਲਾਉਣ ਦੇ ਪੰਜ ਸੌ ਰੁਪਈਆ ਲੈਂਦੇ ਨੇ। ਰੋਟ ਤਿਆਰ ਹੋ ਜਾਂਦਾ ਹੈ। ਹਾਂਜੀ, ਆਹ ਦੇਖ ਲਓ ਕਿੰਨਾ ਸੋਹਣਾ। ਦਿਲ ਕਰਦਾ ਨਾ ਤੁਹਾਡਾ ਖਾਣ ਨੂੰ? ਹਾਂਜੀ, ਇਹ ਰੋਟ ਤਿਆਰ ਹੋ ਗਿਆ।